ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਏ ਸੀਗੇ ਜੀ ਗੁਰੂ ਘਰ। ਗੁਰਪੁਰਬ ਦੇ ਸੰਬੰਧ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋਏ ਵੇ ਆ। ਹੁਣ ਪ੍ਰਭਾਤ ਫੇਰੀ ਦੇ ਦਰਸ਼ਨ ਕੀਤੇ ਸੀਗੇ, ਅੱਜ ਤੁਹਾਨੂੰ ਵੀ ਕਰਾਉਂਦੇ ਆ। ਪ੍ਰਭਾਤ ਫੇਰੀ ਆ ਰਹੀ ਹੈ ਗੁਰਦੁਆਰਾ ਸਾਹਿਬ ਨੂੰ।
ਸੁਖ ਪਾਈਐ।
ਹਾਏ ਪ੍ਰਭਾਤ ਫੇਰੀ।
ਮਨ ਸੁਖ ਪਾਈਐ। ਕਾਲ ਨ ਪਾਨੇ ਅੰਦਰ ਸੁਖ ਜਾਣੈ। ਕਰ ਮਨ ਸੇਵਾ। ਕਰ ਪੂਜਾ ਏ ਮਨੁਆ, ਅਕਾਲ ਮੂਰਤ ਗੁਰ ਦੇਵਾ। ਗੁਰ
ਨੇੜੇ ਹੀ ਬਹੁਤ ਆ।
ਸੋਰਠ ਮਹੱਲਾ ਪੰਜਵਾਂ।
ਸਾਡੇ ਪਿੰਡ ਦਾ ਕੁਝ ਕਾਰਨਾਂ ਕਰਕੇ ਕੱਲ੍ਹ ਅਖੰਡ ਪਾਠ ਸਾਹਿਬ ਆਰੰਭ ਹੋਏ ਤੇ ਐਤਵਾਰ ਨੂੰ 17 ਤਰੀਕ ਨੂੰ ਭੋਗ ਪੈਣਾ। ਉਹਦੇ ਕਰਕੇ 2 ਦਿਨ ਐਕਸਟਰਾ ਪ੍ਰਭਾਤ ਫੇਰੀ ਅੱਜ ਨਿਕਲਣੀ ਆ। ਕਰੀ ਵਾਹਿਗੁਰੂ ਨੇ ਕਿਰਪਾ ਸਾਡੇ ਪਰ ਵੀ ਅਸੀਂ ਵੀ ਉੱਠੇ ਅੱਜ। ਉੱਠ ਤਾਂ ਵੈਸੇ ਆਪਾਂ 4 ਵਜੇ ਖੜ੍ਹਦੇ ਹਾਂ ਰੋਜ਼ ਹੀ।
ਕਹੋ ਨਾਨਕ ਤਾ ਕੋ ਥੋਰ ਕਰਮਾ, ਜਾ ਕਾ ਗੁਰ ਚਰਨੀ ਮਨ ਲਾਗਾ। ਸੋਰਠ ਮਹੱਲਾ ਪੰਜਵਾਂ। ਰਤਨ ਛਾਡ ਕੌਡੀ ਸੰਗ ਲਾਗੈ, ਜਾਂ ਤੇ ਕਛੂ ਨ ਪਾਈਐ। ਪੂਰਨ ਪਾਰਬ੍ਰਹਮ।
ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਸਤਿ ਸ਼੍ਰੀ ਅਕਾਲ।